NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਦਿਨ ਚੜ੍ਹਦਿਆਂ ਹੀ ਸਾਦਿਕ ਜੰਡ ਸਾਹਿਬ ਰੋਡ ਤੇ ਅਣਪਛਾਤੇ ਚੋਰਾਂ ਵੱਲੋਂ ਧੁੰਦ ਦਾ ਫਾਇਦਾ ਲੈਂਦਿਆਂ ਦੋ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ। ਜੰਡ ਸਾਹਿਬ ਰੋਡ ਤੇ ਡਾਕਟਰ ਸੁਰਜੀਤ ਦੰਦਾਂ ਦਾ ਹਸਪਤਾਲ ਜੋ ਦੁਕਾਨ ਹੈ, ਉਸ ਦੀ ਛੱਤ ਤੇ ਪਾੜ ਲਾਇਆ ਗਿਆ, ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਦੀ ਦੁਕਾਨ ਦੇ ਨਾਲ ਇੱਕ ਹੋਰ ਦੁਕਾਨ ਹੈ ਕਮਲ ਦੀ, ਜਿਹੜੀ ਉੱਥੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਕੋਸ਼ਿਸ਼ ਨਾਕਾਮ ਰਹੀ ਹੈ, ਨੁਕਸਾਨ ਤੋਂ ਪੂਰਾ ਪੂਰਾ ਬਚਾਅ ਰਿਹਾ। ਗੱਲਬਾਤ ਕਰਦੇ ਹਾਂ ਡਾਕਟਰ ਸੁਰਜੀਤ ਨੇ ਕੀ ਕਿਹਾ। ਇਸ ਦੇ ਨਾਲ ਹੀ ਸਾਦਿਕ ਫਰੀਦਕੋਟ ਰੋਡ ਤੇ ਦਾਣਾ ਮੰਡੀ ਦੇ ਸਾਹਮਣੇ ਔਲਖ ਕਲੀਨਿਕ ਹੈਗਾ, ਉਸ ਦੇ ਹਸਪਤਾਲ ਦੇ ਬਾਹਰ ਦੇ ਵਿੱਚ ਖੜਾ ਇੱਕ ਮੋਟਰਸਾਈਕਲ ਹੈ। ਅਣਪਛਾਤਾ ਚੋਰ ਆ ਜਿਹੜਾ ਆਉਂਦਾ ਤੇ ਮੋਟਰਸਾਈਕਲ ਲੈ ਕੇ ਕੁਝ ਹੀ ਸਕਿੰਟਾਂ ਦੇ ਵਿੱਚ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਡਾਕਟਰ ਸੁਰਜੀਤ ਦੀ ਜ਼ਬਾਨੀ ਉਹਨਾਂ ਕੀ ਕਿਹਾ।
ਹਾਂ।
ਉਹਦੇ ਉੱਤੇ ਡਿੱਗੀ ਗਈ ਹੋਣੀ ਤੇ ਤੋਂ ਅਸੀਂ ਚੱਕ ਕੇ
ਉਹ ਸਾਈਡ ਪਾਸੇ ਹੋ ਗਈ ਨਾ ਕਿਤੇ ਉਹ। ਹਾਂ।
ਹਾਂ, ਸੀਮੈਂਟ ਉਹਨਾਂ ਕੋਲ ਤਾਂ ਡਿੱਗਿਆ ਹੀ ਹੋਊਗਾ, ਉਹਦੇ ਉੱਤੇ ਡਿੱਗਿਆ ਹੋਣਾ ਤਾਂ ਹੀ ਪਤਾ ਨਹੀਂ
ਉਹ ਮਾੜਾ ਮੋਟਾ ਕੰਮ
ਉਹਦਾ।
ਉਹ ਯਾਰ, ਉਹ ਮਿੱਟੀ ਦੀ ਬਾਹਰ ਕੱਢ ਉਹਨੇ ਮਿੱਟੀ ਆਈ ਨਹੀਂ ਹੋਣੀ ਜੀ, ਮਿੱਟੀ ਕਿਹੜਾ ਮਾੜੀ ਮੋਟੀ ਆਈ ਹੋਣੀ।
ਹਾਂਜੀ ਡਾਕਟਰ ਸਾਹਿਬ, ਕਿਵੇਂ ਇਹ ਘਟਨਾ ਦਾ ਪਤਾ ਲੱਗਿਆ, ਕੀ ਘਟਨਾ ਵਾਪਰ ਗਈ ਹੈ?
ਬਸ ਅਸੀਂ ਤਾਂ ਆ ਕੇ ਵੇਖਿਆ ਨਾ ਜੀ ਅੱਧੇ ਘੰਟੇ ਬਾਅਦ।
ਹਾਂਜੀ।
ਉਹ ਤੋਂ ਬਾਅਦ ਪਤਾ ਲੱਗਾ ਪਰ ਨੁਕਸਾਨ ਕੋਈ ਨਹੀਂ ਹੋਇਆ।
ਨੁਕਸਾਨ ਕੋਈ ਨਹੀਂ ਹੋਇਆ। ਕੈਮਰੇ ਵਗੈਰਾ ਲੱਗੇ ਅੰਦਰ ਕੋਈ ਲੱਗਿਆ ਪਤਾ? ਕੈਮਰੇ ਲੱਗੇ, ਠੀਕ ਹੈ।
ਆਇਆ ਸੀ ਇਹਨੂੰ ਕੱਪੜੇ ਵਾਲੀ ਦੁਕਾਨ ਸ਼ੌਪ 'ਚ। ਹਾਂ, ਇਹ ਭੁਲੇਖੇ ਨਾਲ ਹੋ ਗਿਆ। ਕੋਈ ਛੱਤਾਂ ਦਾ ਨਹੀਂ ਪਤਾ ਲੱਗਦਾ, ਜੇ ਕੱਪੜੇ ਵਾਲੇ 'ਚ ਵੜ ਜਾਂਦਾ ਤਾਂ ਵਾਕਿਆ ਕਰ ਗਿਆ।